N R I T V ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਆ। ਕਿਸਾਨ ਤੇ ਪੁਲਿਸ ਮੁਲਾਜ਼ਮ ਇੱਕ ਵਾਰ ਫਿਰ ਤੋਂ ਆਹਮੋ ਸਾਹਮਣੇ ਹੋਏ ਨੇ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਾਸੇ ਦੇਖ ਰਹੇ ਹਾਂ ਕਿ ਕਿਸਾਨ ਅਕਸਰ ਆਪਣੀਆਂ ਜ਼ਮੀਨਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦੇ ਨੇ, ਤਾਂ ਹੁਣ ਜ਼ਮੀਨ ਨੂੰ ਲੈ ਕੇ ਹੀ ਵੱਡਾ ਵਿਵਾਦ ਸਾਹਮਣੇ ਆਇਆ। ਤਾਂ ਜ਼ਮੀਨਾਂ ਤੇ ਕਬਜ਼ਾ ਲੈਣ ਪਹੁੰਚੀ ਸੀ ਪੁਲਿਸ ਅਤੇ ਮੌਕੇ ਤੇ ਜਿਹੜੀਆਂ ਮਸ਼ੀਨਾਂ ਵੀ ਮੰਗਵਾਈਆਂ ਗਈਆਂ, ਜੇਸੀਬੀ ਮਸ਼ੀਨਾਂ ਵੀ ਨੇ। ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਤਿਆਰੀ ਕੀਤੀ ਹੋਈ ਸੀ, ਪਰ ਉੱਧਰ ਕਿਸਾਨ ਮੌਕੇ ਤੇ ਪਹੁੰਚ ਗਏ ਤੇ ਕਿਸਾਨ ਰੋਸ ਪ੍ਰਦਰਸ਼ਨ ਕਰਨ ਲੱਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹਾਈਵੇ ਦੇ ਲਈ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਅਕਵਾਇਰ ਕਰਨੀ ਸੀ, ਪਰ ਉਧਰ ਕਿਸਾਨਾਂ ਨੇ ਦੋਸ਼ ਲਗਾਏ ਆ। ਕਿਸਾਨ ਕਹਿ ਰਹੇ ਆ ਕਿ ਸਾਡੇ ਨੂੰ ਬਿਨਾਂ ਕੋਈ ਸੇ ਮੁੱਲ ਲਏ ਜਿਹੜੀ ਆ ਜ਼ਮੀਨ ਦੱਬਣ ਦੀ ਕੋਸ਼ਿਸ਼ ਹੋ ਰਹੀ ਆ, ਸਾਨੂੰ ਕੋਈ ਭੁਗਤ ਜਿਹੜਾ ਢੁਕਵਾਂ ਮੁੱਲ ਜਿਹੜਾ ਜ਼ਮੀਨ ਦਾ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਇਹ ਅੱਜ ਕਿਸਾਨ ਮੁੜ ਤੋਂ ਸੜਕਾਂ ਤੇ ਉਤਰਨ ਲਈ ਮਜਬੂਰ ਹੋਏ ਨੇ। ਤਾਂ ਗੁਰਦਾਸਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨ ਤੇ ਪੁਲਿਸ ਮੁਲਾਜ਼ਮ ਆਹਮੋ ਸਾਹਮਣੇ ਹੋਏ ਨੇ। ਤਾਂ ਮਾਹੌਲ ਜਿੱਥੇ ਪੂਰਾ ਭਖਿਆ ਹੋਇਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜਿੱਥੇ ਪੂਰੀ ਗਰਮੀ ਪੈ ਰਹੀ ਹੈ, ਤਾਂ ਇਸ ਅੱਤ ਦੀ ਗਰਮੀ ਵਿੱਚ ਕਿਸਾਨ ਆਪਣੀ ਜ਼ਮੀਨ ਦੇ ਲਈ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਧਰ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਾਡੀ ਡਿਊਟੀ ਲਗਾਈ ਗਈ ਹੈ ਤੇ ਜ਼ਮੀਨ ਅਕਵਾਇਰ ਕਰਵਾਉਣ ਦੇ ਲਈ, ਪਰ ਉਧਰ ਹੁਣ ਕਿਸਾਨ ਤੇ ਪੁਲਿਸ ਅਧਿਕਾਰੀ ਆ ਜਿਹੜੇ ਉਹ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹਾਈਵੇ ਦੇ ਲਈ ਜ਼ਮੀਨ ਹੈ ਜਿਹੜੀ ਅਕਵਾਇਰ ਕਰਨੀ ਆ ਤੇ ਉਧਰ ਕਿਸਾਨ ਕਹਿ ਰਹੇ ਆ ਕਿ ਸਾਨੂੰ ਢੁਕਵਾਂ ਮੁੱਲ ਹੈ ਜਿਹੜਾ ਉਹ ਨਹੀਂ ਦਿੱਤਾ ਗਿਆ, ਕੋਈ ਵੀ ਸਾਡੇ ਨਾਲ ਰੇਟ ਤੈਅ ਕਰਕੇ ਰਕਮ ਨਹੀਂ ਦਿੱਤੀ ਗਈ ਅਤੇ ਇਸੇ ਐਵੇਂ ਹੀ ਜਿਹੜੀ ਹੈ ਜ਼ਮੀਨ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਦੇ ਲਈ ਸਾਨੂੰ ਸੰਘਰਸ਼ ਕਰਨ ਦੇ ਲਈ ਮਜਬੂਰ ਹੋਣਾ ਪਿਆ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨ ਤੇ ਪੁਲਿਸ ਅਧਿਕਾਰੀ ਆਹਮੋ ਸਾਹਮਣੇ ਹੋਏ ਨੇ, ਜਿੱਥੇ ਪਹਿਲਾਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਥਾਵਾਂ ਤੇ ਜਿਹੜੇ ਆ ਕਿਸਾਨ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਆ ਤੇ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੀ ਆ। ਬੀਤੇ ਦਿਨ ਇਹ ਜੇਕਰ ਜਿਉਂਦ ਪਿੰਡ ਦੀ ਗੱਲ ਕਰੀਏ ਤਾਂ ਜਿਉਂਦ ਪਿੰਡ 'ਚ ਲਗਾਤਾਰ ਵੱਡੇ ਪੱਧਰ ਤੇ ਪ੍ਰਦਰਸ਼ਨ ਚੱਲ ਰਿਹਾ, ਤਾਂ ਉਧਰ ਬੀਤੇ ਦਿਨੇ ਸੰਗਰੂਰ ਵਿੱਚ ਵੀ ਜਿਹੜੇ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਤੇ ਜਿਹੜੇ ਪ੍ਰਦਰਸ਼ਨਕਾਰੀ ਸੀ ਉਹ ਆਹਮੋ ਸਾਹਮਣੇ ਹੋਏ ਸੀ, ਜਿਨ੍ਹਾਂ ਨੂੰ ਕਿ ਪੁਲਿਸ ਨੇ ਮੌਕੇ ਤੇ ਗ੍ਰਿਫਤਾਰ ਵੀ ਕੀਤਾ ਸੀ। ਤਾਂ ਉੱਥੇ ਉਹ ਹੁਣ ਉਸ ਸਭ ਤੋਂ ਬਾਅਦ ਇਹ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਵੱਡੇ ਪੱਧਰ ਤੇ ਅੱਜ ਕਿਸਾਨ ਜਿਹੜੇ ਆ ਇਕੱਠੇ ਹੋ ਕੇ ਆਪਣੀ ਜ਼ਮੀਨ ਨੂੰ ਬਚਾਉਣ ਦੇ ਲਈ ਸੰਘਰਸ਼ ਕਰ ਰਹੇ ਆ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਜ਼ਮੀਨ ਬਚਾਉਣ ਦੇ ਲਈ ਇਹ ਸੰਘਰਸ਼ ਕਰਨ ਲਈ ਮਜਬੂਰ ਹੋਏ ਆ ਤੇ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਕਿਸਾਨ ਤੇ ਪੁਲਿਸ ਮੁਲਾਜ਼ਮ ਅਕਸਰ ਕਿਸੇ ਨਾ ਕਿਸੇ ਰੋਸ ਪ੍ਰਦਰਸ਼ਨ ਵਿੱਚ ਆਮੋ ਸਾਹਮਣੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਹੁਣ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨ ਹੈ ਜਿਹੜੇ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਦੋਸ਼ ਲਗਾ ਰਹੇ ਆ ਕਿ ਉਹਨਾਂ ਦੀ ਜ਼ਮੀਨ ਹੈ ਜਿਹੜੀ ਧੱਕੇ ਨਾਲ ਅਕਵਾਇਰ ਕੀਤੀ ਜਾ ਰਹੀ ਹੈ। ਕੀ ਕੁਝ ਹੋ ਰਿਹਾ, ਸਿੱਧੀਆਂ ਲਾਈਵ ਤਸਵੀਰਾਂ ਦੇਖੋ ਗੁਰਦਾਸਪੁਰ ਤੋਂ।
ਹਾਂਜੀ, ਕਿਸਾਨ ਅੱਗੇ ਵਧ ਰਹੇ ਆ ਤੇ ਕਿਸਾਨਾਂ ਨੇ ਉਹ ਜ਼ਮੀਨ 'ਚ ਵਧ ਰਹੇ ਆ ਜਿੱਥੇ ਕਿਸਾਨਾਂ ਨੂੰ ਇੱਕ ਪੈਸਾ ਨਹੀਂ ਦਿੱਤਾ। ਮਸ਼ੀਨ ਤੇ ਚੜ੍ਹ ਗਏ ਆ ਕਿਸਾਨ, ਕਿਸਾਨ ਚੜ੍ਹ ਗਏ ਭਾਈ ਮਸ਼ੀਨ ਤੇ, ਤੇ ਉਧਰੋਂ ਪੁਲਿਸ ਪ੍ਰਸ਼ਾਸਨ ਜਿਹੜੇ ਅਧਿਕਾਰੀ ਆ ਕੋਈ ਗੱਲਬਾਤ ਕਰਨ ਲਈ ਆਉਣਗੇ। ਪਹਿਲਾਂ ਵੀ ਇਹਨਾਂ ਦੇ ਜਿਹੜੇ ਆਪਣੇ ਡੀਸੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦਸ ਮਿੰਟ ਦਾ ਟਾਈਮ ਦਿੱਤਾ ਸੀ ਤੇ ਨਾ ਕੋਈ ਤਹਿਸੀਲਦਾਰ ਤੇ ਨਾ ਕੋਈ ਉਹਦੇ ਅਧਿਕਾਰੀ ਗੱਲ ਕਰ ਰਿਹਾ। ਇਧਰੋਂ ਜਿਹੜਾ ਪ੍ਰਸ਼ਾਸਨ ਮਸ਼ੀਨ ਡੱਕੀ ਆ ਤੇ ਸਾਡੇ ਜਿਹੜੇ ਆਗੂ ਆ ਉਹ ਖਲੋਤੇ ਆ ਤੇ ਵੇਖੋ ਹੁਣ ਗੱਲਬਾਤ ਚੱਲਦੀ ਅੱਗੇ। ਜਥੇਬੰਦੀ ਨੇ ਮਸ਼ੀਨ ਡੱਕ ਦਿੱਤੀ ਆ ਜੀ। ਗਾਓ ਵਿਦਿਆ ਗਾਓ। ਜਥੇਬੰਦੀ ਨੇ ਮਸ਼ੀਨ ਡੱਕ ਦਿੱਤੀ। ਭਾਰੀ ਸੁਰੱਖਿਆ ਫੋਰਸਾਂ ਜਿਹੜੀਆਂ ਇੱਥੇ ਖਲੋਤੀਆਂ, ਸੁਰੱਖਿਆ ਫੋਰਸਾਂ ਪੰਜਾਬ ਪੁਲਿਸ ਭਾਰੀ ਸੁਰੱਖਿਆ ਦੇ ਵਿੱਚ ਖਲੋਤੇ ਆ ਤੇ ਮਸ਼ੀਨ ਡੱਕ ਦਿੱਤੀ ਆ ਸਾਡੇ।
ਜੇ ਉਹਨੂੰ ਉਹਨਾਂ ਨੂੰ ਜ਼ਮੀਨ, ਇੱਕ ਮਿੰਟ, ਇੱਕ ਮਿੰਟ,
ਕੋਈ ਬੈਂਕ ਦੀ ਕਾਪੀ ਦੇਣ ਫੇਰ ਹੀ ਪੈਸੇ ਪੈਣਗੇ।
ਜਿਹੜਾ ਜਿਹੜਾ ਦੋ ਹਜ਼ਾਰ ਤੇਰਾਂ ਦਾ ਐਕਟ ਵਾ, ਉਹਦੇ ਮੁਤਾਬਕ ਜ਼ਮੀਨਾਂ ਕਿਉਂ ਨਹੀਂ ਰਿਕਵਾਇਰ ਕਰਦੇ?
ਜ਼ਮੀਨ ਦੇ ਪੈਸੇ ਪਾਏ ਉੱਤੇ ਪਾ ਦੋ।
ਹੈਂ, ਜਿਹੜਾ ਐਕਟ ਵਾ, ਐਕਟ ਜੋ ਕਹਿੰਦਾ ਉਹਦੇ ਮੁਤਾਬਕ ਕਿਉਂ ਨਹੀਂ ਕੰਮ ਕਰਦੇ? ਪੰਜਾਬ ਸਰਕਾਰ ਦੇ ਬਿਹੇਵ ਤੇ ਗੱਲ ਹੋਈ, ਫਿਰ ਉਹਨਾਂ ਨੇ ਕਿਹਾ ਵੀ ਮੈਂ ਮੁੱਖ ਮੰਤਰੀ ਪੰਜਾਬ ਦੇ ਬਿਹੇਵ ਤੇ ਗੱਲ ਕਰ ਰਿਹਾ।
ਮੇਰੀ ਗੱਲ ਸੁਣੋ, ਸਾਰੇ ਅਫਸਰ ਤਰੀਕੇ ਨਾਲ ਹਰ ਗੱਲ ਹੋਈ, ਲੜ ਕੇ ਗੱਲ ਹੋਣੀ ਆ।
ਨਹੀਂ ਜੀ, ਅਸੀਂ ਬਿਲਕੁਲ ਨਹੀਂ, ਤੁਹਾਡੀ ਨਾਲ ਸਾਡੀ ਮੁਲਾਜ਼ਮਾਂ ਨਾਲ ਕਾਹਦੀ ਲੜਾਈ ਹੈ? ਸਾਡੇ ਹੀ ਪਰਿਵਾਰਾਂ 'ਚ ਜੇ
ਤੁਸੀਂ ਆਪ ਡੀਆਈ ਸਾਹਿਬ ਨੂੰ ਗੱਲ ਕਰ ਲਓ ਵੀ
ਕਰ ਲੈਣੇ, ਕਰ ਲੈਣੇ, ਕੋਈ ਕਰ ਲੈਣੇ।
ਕੋਈ ਨਹੀਂ, ਦੇਖੋ ਗੱਲ ਸੁਣਿਆ ਕਰੋ, ਐਸਐਸਪੀ ਸਾਹਿਬ ਵੀ ਕਰੂਗਾ ਨਾ।
ਕੋਈ ਸਾਡੀ
ਆਪਾਂ ਕਰ
ਬਹਿ ਜਾਓ ਯਾਰ, ਸਾਰੇ ਜਣੇ ਬਹਿ ਜਾਓ, ਗੱਲ ਕਰ ਲੈਂਦੇ, ਬਹਿ ਜਾਓ।
ਇਹ ਨਾ ਕੋਈ।